ਮੂੰਹ ਕਾਲਾ ਦੋਜਕ ਚਾਲਿਆ, ਤੇਰੇ ਨਾਇ ਰਤੇ ਸੇ ਜਿਣ ਗਏ। ਜਿਹੜੇ ਨਾਮ ਜਪ ਜਪਦੇ ਨੇ, ਉਹ ਜਿੱਤ ਕੇ ਜਾਂਦੇ ਨੇ। ਆ ਬਾਬਾ ਮਾਨ ਸਿੰਘ ਜੀ ਦੀ ਯਾਦ ਮਨਾਉਂਦੇ ਨਾ ਆਪਾਂ ਪਏ ਬੈਠੇ ਹੈ। ਬਾਬਾ ਜੀ ਹਰ ਸਾਲ ਆਉਂਦੇ ਰਹੇ, ਪੱਚੀ ਸਾਲ ਵਾਸਤੇ ਇੱਥੇ ਕਰੀਬ ਸਾਨੂੰ ਦੇਖਦੇ ਹੋ ਗਏ ਆਉਂਦੇ। ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀ। ਸੋ ਪ੍ਰਬੰਧਕਾਂ ਨੂੰ ਅਸੀਂ ਬੇਨਤੀ ਕਰਦੇ ਵੀ ਅੰਮ੍ਰਿਤ ਸੰਚਾਰ ਦਾ ਵੀ ਰੱਖਿਆ ਸਮਾਗਮ? ਨਹੀਂ ਰੱਖਿਆ, ਫਿਰ ਫਾਇਦਾ ਕੀ ਹੋਇਆ ਜੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਦਾ ਸਮਾਗਮ ਹੀ ਨਹੀਂ ਫਿਰ ਰੱਖਿਆ। ਖਿਆਲ ਕਰੋ, ਜਦੋਂ ਵੀ ਆਪਾਂ ਦੋ ਦਿਨ ਮਿਹਨਤ ਕੀਤੀ, ਇੱਕ ਸਾਲ ਮਿਹਨਤ ਕਰੀ ਗਏ ਨਾ, ਦੋ ਦਿਨ ਦਾ ਸਮਾਗਮ ਰੱਖਿਆ, ਅੰਮ੍ਰਿਤ ਸੰਚਾਰ ਨਹੀਂ ਰੱਖਿਆ, ਫਿਰ ਫਾਇਦਾ ਨਹੀਂ। ਗਾਂਹ ਵਾਸਤੇ ਜਦੋਂ ਵੀ ਸਮਾਗਮ ਹੋਵੇ, ਨਾਲ ਅੰਮ੍ਰਿਤ ਸੰਚਾਰ ਰੱਖਿਆ ਕਰੋ। ਸਾਨੂੰ ਸੇਵਾ ਦਿਓ, ਸਾਨੂੰ ਨਹੀਂ ਦੇਣੀ, ਕੋਈ ਵੀ ਨੇੜੇ ਦਾ ਜਥਾ ਹੋਵੇ, ਉਹ ਅੰਮ੍ਰਿਤ ਛਕਾਵੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਸੋ ਵਿਚਾਰ ਚੱਲੀਏ ਉੱਥੇ ਸੱਚੇ ਹੀ ਸੱਚ।